ਅੱਜ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਕਿਸਾਨਾਂ ਦੇ ਵੱਲੋਂ ਖੁੱਲੀ ਬਹਿਸ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ ਅਤੇ ਕਿਸਾਨ ਭਵਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਵੱਡੀ ਲੀਡਰਸ਼ਿਪ ਦੇ ਲਈ ਕੁਰਸੀਆਂ ਵੀ ਰੱਖੀਆਂ ਗਈਆਂ ਸੀ। ਦੱਸਦੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਜੇਪੀ ਨੱਡਾ ਅਤੇ ਸੁਨੀਲ ਜਾਖੜ ਦੀਆਂ ਫੋਟੋਆਂ ਵੀ ਲਗਾਈਆਂ ਗਈਆਂ ਸੀ ਤੇ ਹੋਰ ਨੇਤਾਵਾਂ ਦੀਆਂ ਕੁਰਸੀਆਂ ਤੇ ਬਿਠਾਇਆ ਗਿਆ ਹੈ। ਦੱਸਦੇ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਜਿਹੜਾ ਕਿ ਆਗੂ ਨਹੀਂ ਪਹੁੰਚਿਆ। ਤਾਂ ਉੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਤਿੰਨ ਵਜੇ ਤੱਕ ਉਡੀਕ ਕਰਾਂਗੇ ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਬਣਾਈ ਜਾਵੇਗੀ।
ਪਿਛਲੇ ਲੰਬੇ ਅਰਸੇ ਤੋਂ ਕਿਸਾਨ ਜਿਹੜੇ ਨੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਪੰਜਾਬ ਹਰਿਆਣਾ ਦੇ ਬਰੂਹਾਂ ਤੇ ਬੈਠੇ ਨੇ। ਸਾਰਿਆਂ ਨੇ ਹੀ ਦੇਖਿਆ ਕਿ ਉੱਥੇ ਜਿਹੜੇ ਨੇ ਕਿਸ ਤਰ੍ਹਾਂ ਦੇ ਮਾਹੌਲ ਸਨ। ਮਗਰ ਅਗਰ ਅੱਜ ਦੀ ਗੱਲ ਕੀਤੀ ਜਾਵੇ, ਜਿਹੜਾ ਹੈ ਸਾਫ਼ ਤੌਰ ਤੇ ਓਪਨ ਡਿਬੇਟ ਵਾਸਤੇ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਕੇਂਦਰ ਦੀ ਸਰਕਾਰ ਨੂੰ ਜਿਹੜਾ ਹੈ ਸੱਦਾ ਵੀ ਦਿੱਤਾ ਗਿਆ ਸੀ ਤੇ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਜਿਹੜੇ ਮੁੱਦੇ ਹੈ, ਚਾਹੇ ਐਮਐਸਪੀ ਦੀ ਗੱਲ ਕੀਤੀ ਜਾਵੇ, ਜਿਹੜੀ ਵੀ ਮੰਗਾਂ ਨੇ ਕਿਸਾਨਾਂ ਦੀ, ਉਹਨਾਂ ਤੇ ਗੱਲਬਾਤ ਕੀਤੀ ਜਾਏਗੀ। ਕਿਸਾਨ ਨੇਤਾ ਵੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਸਰ, ਅਗਰ ਗੱਲ ਕੀਤੀ ਜਾਵੇ, ਓਪਨ ਸੱਦਾ ਦਿੱਤਾ ਗਿਆ, ਅਗਰ ਤਸਵੀਰਾਂ ਦੇ ਵਿੱਚ ਵੀ ਦੇਖ ਰਹੇ ਹਾਂ ਨਰਿੰਦਰ ਮੋਦੀ ਦੀ ਵੀ ਫੋਟੋ ਲੱਗੀ ਹੈ, ਹੋਰ ਵੀ ਵੱਡੇ ਲੀਡਰਾਂ ਦੀ ਬੀਜੇਪੀ ਦੀ ਫੋਟੋ ਲੱਗੀ ਹੈ, ਉਹਦੇ ਬਾਵਜੂਦ ਵੀ ਜਿਹੜੇ ਨੇ ਬੀਜੇਪੀ ਦੇ ਜਿਹੜੇ ਵੱਡੇ ਆਗੂ ਹੈ ਉਹ ਵੀ ਨਹੀਂ ਆਏ। ਕੇਂਦਰ ਸਰਕਾਰ ਭੱਜਦੀ ਦਿਖ ਰਹੀ ਹੈ।
ਬਿਲਕੁਲ ਜੀ, ਸਾਫ਼ ਹੈ। ਉਹਨਾਂ ਨੇ ਸ਼ੁਰੂਆਤ ਹੈ ਜਿਹੜੀ, ਤੁਸੀਂ ਖੁਦ ਵੀ ਦੇਖਿਆ ਵੀ ਉਹਨਾਂ ਨੇ ਆਪ ਸ਼ੁਰੂਆਤ ਕੀਤੀ ਸੀ ਵੀ ਸਾਡੇ ਨਾਲ ਕਿਸਾਨ ਲੀਡਰ ਖੁੱਲ੍ਹੀ ਡਿਬੇਟ ਕਰਨ, ਅਸੀਂ ਸਾਬਤ ਕਰਾਂਗੇ ਵੀ ਅਸੀਂ ਦਸ ਸਾਲਾਂ ਦੇ ਵਿੱਚ ਮੋਦੀ ਸਰਕਾਰ ਨੇ ਕਿਸਾਨਾਂ ਦੀ ਭਲਾਈ ਲਈ, ਉਹਨਾਂ ਦੀ ਆਮਦਨ ਦੁੱਗਣੀ ਕਰਨ ਲਈ ਕੀ ਕੀ ਕੰਮ ਕੀਤੇ ਨੇ, ਕੀ ਕੀ ਉਹਨਾਂ ਨੇ ਇਸ ਪਾਲਿਸੀਆਂ ਲਿਆਂਦੀਆਂ ਨੇ, ਸਕੀਮਾਂ। ਅਸੀਂ ਅਸੀਂ ਤੱਥਾਂ ਸਹਿਤ ਸਾਬਤ ਕਰਾਂਗੇ। ਕਿਸਾਨ ਲੀਡਰ ਸਾਡੇ ਜਵਾਬ ਦੇਣ ਵੀ ਅਸੀਂ ਉਹ ਕੀਤਾ ਕਿ ਨਹੀਂ ਕੀਤਾ। ਇਹਦਾ ਮਤਲਬ ਐਵੇਂ ਬਿਨਾਂ ਵਜ੍ਹਾ ਸਾਡੇ ਉਹ ਸਾਡਾ ਵਿਰੋਧ ਕਰ ਰਹੇ ਆ ਵੀ ਜੇ ਉਹਨਾਂ 'ਚ ਜ਼ਰੂਰਤ ਹੈਗੀ ਆ ਤਾਂ ਡਿਬੇਟ 'ਚ ਆਉਣ। ਇਹਦਾ ਮਤਲਬ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਨਾ। ਅਸੀਂ ਉਹਨਾਂ ਦੀ ਜਿਹੜੀ ਚੈਲੰਜ ਸੀਗੀ, ਉਹਨਾਂ ਦੀ ਚੁਣੌਤੀ ਨੂੰ ਕਬੂਲ ਕਰ ਲਿਆ ਵੀ welcome, ਅਸੀਂ ਸਾਨੂੰ ਦੱਸੋ, ਅਸੀਂ ਡਿਬੇਟ 'ਚ ਆਉਣ ਨੂੰ ਤਿਆਰ ਹੈ। ਤੁਸੀਂ ਸਾਨੂੰ ਜੋ ਵੀ ਤਰੀਕ ਦੇ ਦਿਓਗੇ, ਜੋ ਵੀ ਸਥਾਨ ਦੇ ਦਿਓਗੇ, ਦਿੱਲੀ ਕਹਿ ਦਿਓ ਦਿੱਲੀ ਆ ਜਾਂਗੇ, ਜਿੱਥੇ ਵੀ ਕਹੋਗੇ ਉੱਥੇ ਆ ਜਾਂਗੇ। ਪਰ ਉਹਨਾਂ ਨੇ ਇਕੱਲਾ ਬਿਆਨ ਦੇ ਕੇ ਉਦੋਂ ਬਾਅਦ ਸਾਇਲੈਂਟ ਹੋ ਗਏ। ਫਿਰ ਉਹਨਾਂ ਨੇ ਇੱਕ ਵਾਰੀ ਦੁਬਾਰੇ ਬਿਆਨ ਦਿੱਤਾ ਵੀ ਇਹ ਜਿਹੜਾ ਹੈਗਾ ਜਵਾਬ ਦੇਣ ਦਾ ਜਾਂ ਸਵਾਲ ਕਰਨ ਦਾ ਜਾਂ ਡਿਬੇਟ ਕਰਨ 'ਚ ਇਹ ਅਸੀਂ ਪੰਜਾਬ ਦੇ ਲੀਡਰ ਨਹੀਂ ਕਰਾਂਗੇ, ਇਹ ਜਿਹੜੇ ਸਾਡੇ ਨੈਸ਼ਨਲ ਪੱਧਰ ਦੇ ਲੀਡਰ ਹੈ ਉਹ ਕਰਨਗੇ। ਅਸੀਂ ਅਸੀਂ ਕਿਹਾ welcome, national ਪੱਧਰ ਦੇ ਲੀਡਰ ਵੀ ਆ ਜਾਣ, ਅਸੀਂ ਉਹਨਾਂ ਨੂੰ ਵੀ, ਉਹ ਸਾਨੂੰ ਜਿੱਥੇ ਸੱਦਣਗੇ ਅਸੀਂ ਉੱਥੇ ਆ ਜਾਂਗੇ, ਸਾਨੂੰ ਦੱਸਣ ਟਾਈਮ। ਜਦੋਂ ਉਹਨਾਂ ਨੇ ਨਾ ਟਾਈਮ ਦਿੱਤਾ, ਫਿਰ ਅਸੀਂ ਆਹ ਬੁੱਕ ਕਰਕੇ, ਆਪ ਖਰਚ ਕਰਕੇ, ਕਿਸਾਨ ਭਵਨ ਦਾ ਜਿਹੜਾ ਹਾਲ ਹੈ ਆਪ ਬੁੱਕ ਕਰਕੇ ਉਹਨਾਂ ਨੂੰ ਟਾਈਮ ਦਿੱਤਾ, ਉਹਨਾਂ ਨੂੰ ਮੀਡੀਆ ਰਾਹੀਂ ਵੀ ਦਿੱਤਾ, ਉਹਨਾਂ ਨੂੰ ਟਵਿੱਟਰ ਰਾਹੀਂ ਵੀ, ਉਹਨਾਂ ਦਾ ਜਿਹੜਾ ਮੇਲਾਂ ਰਾਹੀਂ ਵੀ ਭੇਜੇ ਆ। ਵੀ
ਜਾਖੜ ਸਾਹਿਬ ਜਾਖੜ ਸਾਹਿਬ ਦੇ ਵੀ ਫੋਟੋ ਲਾ ਰੱਖੀ ਹੈ, ਪੰਜਾਬ ਦੇ ਪ੍ਰਧਾਨ ਨੇ, ਮਗਰ ਅਗਰ ਅੱਜ ਦੀ ਗੱਲ ਕੀਤੀ ਜਾਵੇ, ਤੁਸੀਂ ਸੱਦਾ ਦਿੱਤਾ ਸੀਗਾ ਜ਼ਰੂਰ, ਮਗਰ ਕੋਈ ਵੀ ਗੱਲਬਾਤ ਵਾਸਤੇ ਨਹੀਂ ਆਇਆ।
ਬਿਲਕੁਲ ਨਹੀਂ, ਜਿਹਦੇ ਚੋਂ ਸਾਫ਼ ਹੋ ਗਿਆ ਨਾ ਸਾਡਾ ਮਨੋਰਥ ਵੀ ਕੋਈ ਅੰਨ੍ਹੇਵਾਹ ਵਿਰੋਧ ਕਰਨਾ ਨਹੀਂ, ਅੰਨ੍ਹੇਵਾਹ ਜਿੰਦਾਬਾਦ ਮੁਰਦਾਬਾਦ ਕਰਨੇ। ਸਾਨੂੰ ਇਹ ਹੈਗਾ ਵੀ ਜਿਹੜਾ ਵੋਟਰ ਹੈਗਾ ਉਹਨੇ ਵੋਟ ਦੇਣੀ ਆ ਆਉਣ ਵਾਲੇ ਸਮੇਂ 'ਚ, ਉਹਨੂੰ ਉਹਨੂੰ ਪਤਾ ਲੱਗੇ ਰਿਐਲਿਟੀ ਕੀ ਹੈ ਵੀ ਜਦੋਂ ਇਹ ਡਿਬੇਟ ਹੋਊਗੀ, ਤੁਸੀਂ ਵਾਇਆ ਮੀਡੀਆ ਕਿੰਨੇ ਲੱਖਾਂ ਲੋਕਾਂ ਤੱਕ ਜਾਊਗੇ, ਹਜ਼ਾਰਾਂ ਲੋਕਾਂ ਤੱਕ, ਉਹਨਾਂ ਨੂੰ ਵੋਟਰ ਨੂੰ ਪਤਾ ਲੱਗੇ ਵੀ ਹਾਂ ਇਹ ਵਾਕਈ ਇਹਨਾਂ ਨੇ ਕੁਛ ਕੀਤਾ। ਇਕੱਲਾ ਕਿਸਾਨਾਂ ਦਾ ਮਾਮਲਾ ਨਹੀਂ, ਮਜ਼ਦੂਰਾਂ ਦਾ ਜਾਂ ਆਮ ਮੱਧ ਵਰਗ ਹੈ, ਸਾਰੇ ਲੋਕਾਂ ਦੇ ਅਸੀਂ ਸਵਾਲ ਕਰਾਂਗੇ ਵੀ ਨਾ ਕਿਸਾਨਾਂ ਲਈ, ਨਾ ਮਜ਼ਦੂਰਾਂ ਲਈ, ਨਾ ਮੱਧ ਵਰਗ ਲਈ ਤੁਸੀਂ ਕੁਛ ਨਹੀਂ ਕੀਤਾ। ਜਿੰਨਾ ਤੁਸੀਂ ਪਾਲਿਸੀਆਂ ਲੈ ਕੇ ਆਏ ਹੋ ਤੁਸੀਂ ਉਹ ਡਬਲਯੂ ਟੀ ਓ ਦੀਆਂ ਤੇ ਕਾਰਪੋਰੇਟ ਪੱਖੀ ਪਾਲਿਸੀਆਂ ਲਾਈਆਂ, ਜਿਨ੍ਹਾਂ ਨਾਲ ਉਹ ਮਾਲੋਮਾਲ ਹੋ ਰਹੇ ਨੇ ਤੇ ਜਿਹੜੇ ਆਮ ਮੱਧ ਵਰਗ ਹੈ, ਜਿਹੜਾ ਕੋਈ ਆਪਣਾ ਕਿਸਾਨ ਹੈ, ਮਜ਼ਦੂਰ ਹੈ, ਉਹ ਉਹ ਉੱਜੜ ਰਿਹਾ ਉਹਨਾਂ ਦਾ। ਇਹ ਉਹਨਾਂ ਨੂੰ ਪਤਾ ਸੀਗਾ ਵੀ ਇਹ ਨੰਗੇ ਹੋਵਾਂਗੇ, ਅਸੀਂ ਐਕਸਪੋਜ਼ ਹੋਵਾਂਗੇ, ਵੋਟਰਾਂ ਨੂੰ ਪਤਾ ਲੱਗੂਗਾ, ਸਾਨੂੰ ਲੋਕਾਂ ਨੇ ਸਜ਼ਾ ਦੇਣੀ ਹੈ ਚੋਣਾਂ ਦੇ ਵਿੱਚ, ਇਸ ਕਰਕੇ ਉਹ ਭਗੌੜੇ ਹੋਏ ਹੈ।
ਲੋਕ ਸਭਾ ਚੁਣਾਵ ਦੀ ਗੱਲ ਕੀਤੀ ਜਾਵੇ, ਬਿਗੁਲ ਵੱਜ ਚੁੱਕਾ ਹੈ, ਸਾਰੀਆਂ ਹੀ ਪਾਰਟੀਆਂ ਮੈਦਾਨ ਦੇ ਵਿੱਚ ਨੇ, ਬੀਜੇਪੀ ਵੀ ਮੈਦਾਨ ਦੇ ਵਿੱਚ ਉਤਰ ਚੁੱਕੀ ਹੈ, ਕਿਸਾਨ ਜਿਹੜੇ ਨੇ ਲਗਾਤਾਰ ਵਿਰੋਧ ਕਰ ਰਹੇ ਨੇ।
ਅਸੀਂ ਕੋਈ ਵਿਰੋਧ ਨਹੀਂ ਕਰ ਰਹੇ। ਅਸੀਂ ਸਵਾਲ ਹੈ ਜਿਹੜੇ ਅਸੀਂ ਇਕੱਲਾ ਬੀਜੇਪੀ ਨੂੰ ਨਹੀਂ, ਦੂਜੀਆਂ ਪਾਰਟੀਆਂ ਜਿਹੜੀਆਂ ਵਿਰੋਧੀ ਪਾਰਟੀਆਂ, ਆਮ ਆਦਮੀ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਅਕਾਲੀ ਦਲ ਹੈ, ਸਾਰਿਆਂ ਨੂੰ ਅਸੀਂ ਸਵਾਲ ਕਰ ਰਹੇ ਹਾਂ। ਚੱਲ ਸਵਾਲਾਂ ਦਾ ਫਰਕ ਹੋਊਗਾ, ਇੱਕ ਰੂਲਰ ਹੈ ਉਹਨਾਂ ਨੂੰ ਹੋਰ ਕਿਸਮ ਦੇ ਸਵਾਲ ਹੋਣਗੇ, ਜਿਹੜੇ ਓਪੋਜੀਸ਼ਨ 'ਚ ਉਹਨਾਂ ਨੂੰ ਹੋਰ ਕਿਸਮ ਦੇ ਸਵਾਲ ਹੋਣਗੇ, ਢੰਗ ਵੀ ਵੱਖਰਾ ਵੱਖਰਾ ਹੋਊਗਾ। ਅਸੀਂ ਇਹਨੂੰ ਕਿਹਾ ਵੀ ਅਸੀਂ ਅਸੀਂ ਤੁਸੀਂ ਵੀ ਜਿੱਥੇ ਵੀ ਰੈਲੀ ਕਰੋਗੇ, ਸਾਡੇ ਕਿਸਾਨ ਪੁਰਅਮਨ ਸਵਾਲ ਕਰਨ ਜਾਣਗੇ, ਤੁਸੀਂ ਉਹਨਾਂ ਨੂੰ ਕੋਈ ਦਿਓ, ਅਸੀਂ ਵੀਡੀਓ ਬਣੂਗੀ ਉੱਥੇ, ਤਾਂ ਕਿ ਜਿਹੜੇ ਉੱਥੋਂ ਵਾਲੇ ਜਿਹੜੇ ਸਾਨੂੰ ਐਂ ਦੇ ਦਿਓ ਸਾਨੂੰ ਵੀ ਅਸੀਂ ਪਹਿਲਾਂ ਭਾਈ ਪਹਿਲਾਂ ਅਸੀਂ ਰੈਲੀ ਕਰਾਂਗੇ, ਬਾਅਦ 'ਚ ਤੁਸੀਂ ਸਵਾਲ ਕਰ ਲਿਓ, ਜਾਂ ਪਹਿਲਾਂ ਸਵਾਲ ਕਰ ਲਓ, ਬਾਅਦ 'ਚ ਅਸੀਂ ਤੁਹਾਡਾ ਰੈਲੀ ਕਰਾਂਗੇ ਆਪਦਾ। ਜਦੋਂ ਵੀ ਕਹਿਣਗੇ ਅਸੀਂ ਸਵਾਲਾਂ ਦਾ ਜਵਾਬ, ਸਾਨੂੰ ਟਾਈਮ ਦੇ ਦੇਣ, ਸਾਨੂੰ ਵੀਡੀਓ ਬਣਾਉਣ ਦਾ ਮੌਕਾ ਦੇ ਦੇਣ, ਲੋਕ ਦੇਖ ਲੈਣ, ਅਸੀਂ ਕੋਈ ਵੀ ਝੰਡਾ ਨਹੀਂ ਦਿਖਾਵਾਂਗੇ, ਕੋਈ ਅਸੀਂ ਮੁਰਦਾਬਾਦ ਨਹੀਂ ਕਰਾਂਗੇ। ਜੇ ਉਹ ਕਹਿਣਗੇ ਵੀ ਕੋਈ ਸਵਾਲ ਨਹੀਂ, ਉਲਟਾ ਸਾਡੇ ਤੇ ਪੱਥਰ ਮਾਰਨਗੇ, ਜਿਵੇਂ ਵੀ ਉੱਥੇ ਤਰਨ ਤਾਰਨ ਘਟਨਾ ਹੋਈ ਹੈ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਭਿੱਟੇ ਵੱਢ ਮਤਲਬ ਪਿੰਡ ਦੇ ਵਿੱਚ, ਜਾਂ ਫਿਰ ਕਿਸਾਨਾਂ ਨੂੰ ਨੇੜੇ ਨਹੀਂ ਆਉਣ ਦਿੰਦੇ, ਪਹਿਲੇ ਬੱਸਾਂ 'ਚ ਭਰ ਕੇ ਥਾਣੇ 'ਚ ਲੈ ਜਾਂਦੇ ਨੇ। ਜੇ ਫਿਰ ਇਹੋ ਜਿਹਾ ਵਿਹਾਰ ਕਰਨਗੇ, ਫਿਰ ਅਸੀਂ ਜਿਹੜਾ ਵਿਰੋਧ ਵੀ ਕਰਾਂਗੇ, ਫਿਰ ਅਸੀਂ ਕਾਲੇ ਝੰਡੇ ਵੀ ਦਿਖਾਵਾਂਗੇ, ਫਿਰ ਅਸੀਂ ਮੁਰਦਾਬਾਦ ਵੀ।
ਲਾਸਟ ਸਵਾਲ ਹੈ, ਪੰਜ ਦੌਰ ਦੀ ਪਹਿਲਾਂ ਵੀ ਮੀਟਿੰਗ ਹੋ ਚੁੱਕੀ ਨਾ, ਪਹਿਲਾਂ ਵੀ ਤੁਹਾਡੀ ਕੇਂਦਰ ਚਾਰ ਦੌਰ ਦੀ ਕੇਂਦਰ ਦੇ ਨਾਲ ਮੀਟਿੰਗ ਹੋਈ, ਮੈਂ ਕੋਈ ਰਿਜ਼ਲਟ ਨਹੀਂ ਨਿਕਲਿਆ।
ਚਾਰ ਚਾਰ ਦੇਖੋ ਜੀ, ਉਹ ਗੱਲਬਾਤ ਹੋਈ, ਉਹਦਾ ਉਹਨਾਂ ਨੇ ਪ੍ਰਸਤਾਵ ਵੀ ਰੱਖਿਆ, ਉਹ ਪੰਜ ਫਸਲਾਂ ਤੇ ਜਿਹੜੀ ਐਮ ਐਸ ਪੀ ਦੇਣ ਵਾਲਾ, ਪਰ ਉਹ ਇੱਕ ਕੰਟਰੈਕਟ ਸੀਗਾ ਸਿਰਫ ਪੰਜ ਸਾਲਾਂ ਲਈ, ਜਿਹਦੇ ਨਾਲ ਉਹ ਮਤਲਬ ਉਹ ਅਸੀਂ ਸਾਨੂੰ ਨਾਮਨਜ਼ੂਰ ਕਰਨਾ ਪਿਆ। ਪਰ ਲੋਕਾਂ ਨੇ ਉਹ ਜਿਹੜੀਆਂ ਪੰਜ ਮੀਟਿੰਗਾਂ 'ਚ ਕੀ ਕੁਛ ਹੋਇਆ ਉਹਦੇ 'ਚ ਦੇਖ ਤਾਂ ਲਿਆ ਨਾ ਵੀ ਕਿਸਾਨਾਂ ਦੀਆਂ ਮੰਗਾਂ ਕੀ ਹੈ। ਸਾਰੀਆਂ ਮੰਗਾਂ ਜਿਹੜੀਆਂ ਕਰਜ਼ਾ ਮਾਫੀ ਵਾਲੀ ਹੈਗੀ ਹੈ, ਜੇ ਕਾਰਪੋਰੇਟਾਂ ਦਾ ਚੌਦਾਂ ਲੱਖ ਕਰੋੜ ਮਾਫ ਹੋ ਸਕਦਾ ਤਾਂ ਜਿਹੜੇ ਖੁਦਕੁਸ਼ੀਆਂ ਕਰ ਰਹੇ ਆ ਉਹਨਾਂ ਦਾ ਕਿਉਂ ਨਹੀਂ ਮਾਫ ਹੋਣਾ ਚਾਹੀਦਾ?
ਅੱਛਾ, ਰੇਲਾਂ ਵੀ ਰੋਕੀਆਂ ਹੋਈਆਂ, ਲੋਕ ਪਰੇਸ਼ਾਨ ਹੋ ਰਹੇ।
ਹਾਂ, ਰੇਲਾਂ ਦਾ ਕੋਈ ਉਹ ਜਿਹੜੀਆਂ ਦਿੱਲੀ ਸਰਕਾਰ ਨਾਲ ਮੰਗਾਂ ਹੈਗੀਆਂ ਨੇ, ਦਿੱਲੀ ਚਲੋ ਅੰਦੋਲਨ ਦੀਆਂ ਮੰਗਾਂ ਨੇ, ਉਹਨਾਂ ਨਾਲ ਰੇਲ ਰੋਕੋ ਦਾ ਕੋਈ ਕਨੈਕਸ਼ਨ ਨਹੀਂ। ਉਹ ਸਿਰਫ ਜਿਹੜੇ ਇਹਨਾਂ ਨੇ ਤਿੰਨ ਕਿਸਾਨ ਹੈ ਜਿਨ੍ਹਾਂ ਨੇ ਤੇਰਾਂ ਤਰੀਕ ਨੂੰ ਕਿਸਾਨਾਂ ਨੂੰ, ਨੌਜਵਾਨਾਂ ਨੂੰ ਲਾਮਬੰਦ ਕਰਕੇ ਇੱਥੇ ਲਿਆਂਦਾ, ਸਿਰਫ ਉਹਨਾਂ ਦੀ ਬਦਲੇ ਦੀ ਭਾਵਨਾ ਤਹਿਤ ਝੂਠਾ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਗਿਆ, ਜਦ ਕਿ ਤਿੰਨ ਸੌ ਸੱਤ ਉਦੋਂ ਲੱਗਦੀ ਹੁੰਦੀ ਹੈ ਜਦੋਂ ਕਿਸੇ ਦੇ ਚੋਟ ਹੈ ਜਿਹੜੀ ਸਿਰ 'ਚ ਹੈ ਜਾਂ ਸੀਨੇ 'ਚ ਹੈ, ਸੀਰੀਅਸ ਚੋਟ ਹੁੰਦੀ, ਕਿਸੇ ਵੀ ਮੁਲਾਜ਼ਮ ਦੇ ਚੋਟ ਨਹੀਂ।
ਇਸ ਕਰਕੇ ਉਹ ਸਿਰਫ ਉਹਦੇ ਪ੍ਰੈਸ ਪੋਲੀਟੀਕਲ ਬੇਸ ਤੇ ਪ੍ਰੈਸ਼ਰ ਪਾਉਣ ਦੀ ਖਾਤਰ ਵੀ ਤਾਂ ਕਿ ਇਹ ਨੌਜਵਾਨ ਆਉਣ ਨਾ ਮੋਰਚੇ 'ਚ, ਡਰ ਜਾਣ ਵੀ ਸਾਡਾ ਭਵਿੱਖ ਖਰਾਬ ਹੁੰਦਾ, ਉਹ ਤਾਂ ਪਾਇਆ। ਇਸ ਕਰਕੇ ਉਹਦੇ ਤੇ ਉਹਨੇ ਸਾਡੇ ਨਾਲ ਕਮਿਟਮੈਂਟ ਵੀ ਕੀਤੀ ਸੀਗੀ ਵੀ ਤੁਸੀਂ ਸਾਨੂੰ ਇੱਕ ਹਫ਼ਤਾ ਦੇ ਦਿਓ, ਅਸੀਂ ਇਨਕੁਆਇਰੀ, ਤੁਸੀਂ ਐਪਲੀਕੇਸ਼ਨ ਦੇ ਦਿਓ ਪਰਿਵਾਰਾਂ ਵੱਲੋਂ, ਅਸੀਂ ਇਨਕੁਆਇਰੀ ਕਰਕੇ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ। ਪਰ ਜਦੋਂ ਉਹਨੇ ਸੋਲਾਂ ਤੱਕ ਨਾ ਕੀਤਾ, ਫਿਰ ਮਜਬੂਰੀ ਵੱਸ ਹੈ ਜਿਹੜਾ, ਅਸੀਂ ਚਾਹੁੰਦੇ ਨਹੀਂ ਸੀਗੇ, ਮਜਬੂਰੀ ਵੱਸ ਸਾਨੂੰ ਉਹ ਰੇਲ ਟਰੈਕ ਰੋਕਣਾ ਪਿਆ। ਜੇ ਉਹ ਰਿਲੀਜ਼ ਕਰ ਦੇਣ ਤਾਂ ਅਸੀਂ ਹੁਣੀ ਰੇਲ ਟਰੈਕ ਖਾਲੀ ਕਰਨ ਨੂੰ ਤਿਆਰ ਹਾਂ ਜੀ।
ਹੁਣ ਬੀਜੇਪੀ ਦੇ ਅਗਰ ਆਗੂ ਨਹੀਂ ਆਉਂਦੇ, ਅੱਜ ਬਾਈ ਤਰੀਕ ਹੋ ਗਈ ਹੈ ਨਾ, ਜਾਂ ਨੇਤਾ ਨਹੀਂ ਆਉਂਦੇ, ਤੇ ਕਿੰਨੇ ਵਜੇ ਤੱਕ ਜਿਹੜਾ ਹੈ ਤੁਸੀਂ ਕਿਸਾਨ ਇੱਥੇ ਇੰਤਜ਼ਾਰ ਕਰਨਗੇ ਤੇ ਅਗਲੀ ਕਾਰਵਾਈ ਕੀ ਰਹੇਗੀ? ਲਾਸਟ ਸਵਾਲ।
ਅਸੀਂ ਤਿੰਨ ਵਜੇ ਤੱਕ ਜੀ ਇੰਤਜ਼ਾਰ ਕਰਾਂਗੇ ਪੂਰਾ ਚਾਰ ਘੰਟੇ। ਗਿਆਰਾਂ ਵਜੇ ਤੇ ਅਸੀਂ ਬੈਠੇ ਹਾਂ ਇੱਥੇ, ਬੁੱਕ ਹਾਲ ਵੀ ਆਪ ਬੁੱਕ ਕੀਤਾ, ਖਰਚਾ ਵੀ ਆਪ ਕਰਾ ਕੀਤਾ, ਕੋਈ ਸਾਡੇ ਕੋਲ ਇੰਨੇ ਪੈਸੇ ਨਹੀਂ, ਫਿਰ ਵੀ ਅਸੀਂ ਆਏ ਨੇ ਵੀ ਤਿੰਨ ਵਜੇ ਤੱਕ ਚਾਰ ਘੰਟੇ ਅਸੀਂ ਵੇਟ ਕਰਾਂਗੇ। ਜੇ ਚਾਰ ਵਜੇ ਤੱਕ ਨਹੀਂ ਆਉਂਦੇ ਤਾਂ ਇਹਦਾ ਮਤਲਬ ਸਾਫ਼ ਹੈ ਵੀ ਉਹ ਨਹੀਂ ਆਉਣਾ ਚਾਹੁੰਦੇ। ਚਾਰ ਘੰਟੇ ਵੇਟ ਕੋਈ ਥੋੜ੍ਹੀ ਨਹੀਂ ਹੁੰਦੀ। ਫਿਰ ਅਸੀਂ ਮੀਡੀਆ ਆਪਣਾ ਪ੍ਰੈਸ ਕਾਨਫਰੰਸ ਕਰਕੇ ਇਹਨੂੰ ਸਮਾਪਤ ਕਰਾਂਗੇ ਵੀ ਭਾਈ ਭੱਜ ਗਏ, ਉਹ ਆਏ ਨਹੀਂ ਡਿਬੇਟ 'ਚ, ਭਗੌੜੇ ਆ। ਭਗੌੜੇ ਦਾ ਮਤਲਬ ਹੈਗਾ ਉਹਨਾਂ ਕੋਲ ਜਵਾਬ ਨਹੀਂ, ਉਹ ਡਰਦੇ ਆ ਵੀ ਇਹ ਮੀਡੀਆ 'ਚ ਜਾਊਗੀ ਗੱਲ, ਲੋਕਾਂ 'ਚ ਜਾਊਗੀ, ਸਾਡਾ ਪੋਲੀਟੀਕਲ ਨੁਕਸਾਨ ਹੋਊਗਾ। ਸੋ ਇਸ ਕਰਕੇ ਸਾਡੇ ਹਿਸਾਬ ਨਾਲ ਅਸੀਂ ਸਮਝਦੇ ਹਾਂ ਵੀ ਉਹ ਭੱਜੇ ਆ, ਭਗੌੜੇ ਹੋਏ ਆ।
ਤੇ ਬਿਲਕੁਲ ਸਾਫ਼ ਤੌਰ ਤੇ ਜਿਹੜਾ ਹੈ ਤਿੰਨ ਵਜੇ ਤੱਕ ਜਿਹੜੇ ਨੇ ਕਿਸਾਨ ਇੱਥੇ ਜਿਹੜਾ ਹੈ ਜ਼ਰੂਰ ਇੰਤਜ਼ਾਰ ਕਰਨਗੇ ਕੇਂਦਰ ਸਰਕਾਰ ਦਾ। ਇੱਕ ਵਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਗਰ ਗੱਲ ਕੀਤੀ ਜਾਵੇ, ਇੱਥੇ ਜਿਹੜੇ ਨੇ ਕਿਸਾਨ ਨੇਤਾ ਜਿਹੜੇ ਬੈਠਣਗੇ, ਨਾਲ ਹੀ ਜਿਹੜੀ ਹੈ ਨਰਿੰਦਰ ਮੋਦੀ ਦੀ ਜਿਹੜੀ ਹੈ ਤਸਵੀਰ ਲਗਾਈ ਗਈ ਹੈ, ਕੁਰਸੀਆਂ ਜਿਹੜੀਆਂ ਜ਼ਰੂਰ ਛੱਡੀਆਂ ਗਈਆਂ ਨੇ, ਨਾਲ ਅਮਿਤ ਸ਼ਾਹ ਦੀ ਸਾਨੂੰ ਜਿਹੜੀ ਹੈ ਜਿਹੜੀ ਹੈ ਕੁਰਸੀ ਤੇ ਫੋਟੋ ਜਿਹੜੀ ਹੈ ਲੱਗੀ ਮਿਲੂਗੀ। ਅਰਜੁਨ ਮੁੰਡਾ ਜਿਹੜੇ ਨੇ ਉਹਨਾਂ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਲੱਗੀ ਹੈ, ਜੇ ਜੇ ਪੀ ਨੱਡਾ ਜਿਹੜੇ ਨੇ ਉਹ ਦੇਖਣ ਨੂੰ ਮਿਲਣਗੇ, ਨਾਲ ਹੀ ਜਿਹੜੇ ਹੈ ਸੁਨੀਲ ਜਾਖੜ। ਸੁਨੀਲ ਜਾਖੜ ਦੀ ਅਗਰ ਗੱਲ ਕੀਤੀ ਜਾਵੇ, ਕਿਉਂਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਤੇ ਬਿਲਕੁਲ ਸਾਫ਼ ਤੌਰ ਤੇ ਕਹਿ ਸਕਦੇ ਕਿ ਕਿਸਾਨਾਂ ਵੱਲੋਂ ਜਿਹੜੀ ਹੈ ਅੱਜ ਮੀਟਿੰਗ ਦਾ ਸੱਦਾ ਜਿਹੜਾ ਹੈ ਦਿੱਤਾ ਗਿਆ, ਓਪਨ ਡਿਬੇਟ ਦਾ ਜਿਹੜਾ ਹੈ ਸੱਦਾ ਦਿੱਤਾ ਗਿਆ। ਦੇਖਣਾ ਹੋਵੇਗਾ ਕਿ ਹੁਣ ਜਿਹੜੇ ਬੀਜੇਪੀ ਦੇ ਜਿਹੜੇ ਲੀਡਰਸ ਨੇ, ਚਾਹੇ ਉਹ ਪੰਜਾਬ ਦੀ ਗੱਲ ਕੀਤੀ ਜਾਵੇ ਚਾਹੇ ਕੇਂਦਰ ਦੀ ਗੱਲ ਕੀਤੀ ਜਾਵੇ, ਕਿ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੁੰਦੇ ਕਿ ਨਹੀਂ। ਮਗਰ ਤਿੰਨ ਵਜੇ ਤੱਕ ਜਿਹੜੇ ਕਿਸਾਨ ਜਿਹੜੇ ਨੇ ਕਿਸਾਨ ਭਵਨ ਦੇ ਵਿੱਚ ਜਿਹੜਾ ਹੈ ਕੇਂਦਰ ਸਰਕਾਰ ਦਾ ਇੰਤਜ਼ਾਰ ਕਰਨਗੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਨੀਲ ਦੇ ਨਾਲ ANB ਨਿਊਜ਼ ਲਈ ਅਮਿਤ।